ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਾਜੀ ਰਾਹੁਤ ਇਹਨੂੰ ਬੋਲੇ ਕਹਿੰਦੇ ਹਾਂਵੇ ਕੋਈ ਤਰਕ ਕਾਜੀ ਸਾਹਿਬ ਲਿਆਓ ਅੱਜ ਸੁਣਾਓ ਫਿਰ ਕੋਈ ਗੱਲ ਪਰ ਉਹ ਦਿਲੋਂ ਜੁੜਿਆ ਹੋਇਆ ਸੀ ਗੁਰੂ ਨੂੰ ਤਾਂ ਚੰਗਾ ਲੱਗ ਰਿਹਾ ਸੀ ਉਹ ਦਿਲੋਂ ਜੁੜਿਆ ਹੋਇਆ ਸੀ ਕੱਲਾ ਦਿਮਾਗੀ ਨਹੀਂ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਬਹਿ ਕੇ ਉਹਨੇ ਇੱਕ ਸਵਾਲ ਕੀਤਾ ਕਿਹਾ ਮਹਾਰਾਜ Hindu ਵੀ ਕਹਿੰਦੇ ਨੇ ਕੀਤੇ ਹੋਏ ਕਰਮਾਂ ਦਾ ਲਿਖਾ ਦੇਣਾ ਪੈਂਦਾ ਸਾਡੇ ਸਲਾਮ ਵਿੱਚ ਵੀ ਕਹਿੰਦੇ ਨੇ ਉੱਥੇ ਅਮਲਾਂ ਦੇ ਨਵੇੜੇ ਹੋਣਗੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਅਮਲ ਜੇ ਕੀਤਿਆਂ ਦੁਨੀਆ ਵਿੱਚ ਤਾਂ ਦਰਗਾ ਆਏ ਕੰਮ ਇਸ ਧਰਤੀ ਤੇ ਅਮਲ ਕੀਤੇ ਦਰਗਾ ਵਿੱਚ ਕੰਮ ਆਉਣਗੇ ਵਿੱਚ ਦੁਨੀਆਂ ਸੇਵ ਕਮਾਈ ਹੈ ਤਾਂ ਦਰਗਾ ਵੈਸਣ ਭਾਈ ਹੈ ਹਿੰਦੂ ਵੀ ਕਹਿੰਦੇ ਨੇ ਸ਼ਰੀਰ ਦੇ ਕੀਤੇ ਕਰਮ ਅੱਗੇ ਦਰਗਾ ਵਿੱਚ ਕੰਮ ਆਉਂਦੇ ਨੇ ਮੁਸਲਮਾਨ ਵੀ ਕਹਿੰਦੇ ਨੇ ਅਮਲ ਕੀਤੇ ਅੰਦਰਗਾਚ ਕੰਮ ਆਉਂਦਾ ਹੈ ਮਹਾਰਾਜ ਜੇ ਫਿਰ ਬੰਦੇ ਦੇ ਕਰਮ ਕੀਤੇ ਦਰਗਾ ਚ ਕੰਮ ਆਉਣੇ ਆ ਫਿਰਾਂ ਗੁਰਪੀਰਾਂ ਕੀ ਚੱਕਰੀ ਤੁਹਾਨੂੰ ਮੱਥਾ ਟੇਕਣ ਦਾ ਕੀ ਫਾਇਦਾ ਤਰਕ ਹੈ ਜੇ ਤੁਹਾਡੇ ਕੀਤੇ ਕਰਮਾਂ ਅਮਲਾਂ ਤੇ ਨਵੇੜਾ ਹੋਣਾ ਹੈ ਫਿਰ ਗੁਰੂ ਘਰ ਆਉਣ ਦਾ ਕੀ ਫਾਇਦਾ ਫਿਰ ਗੁਰੂ ਦੀ ਸ਼ਰਨ ਚ ਮੱਥਾ ਟੇਕਣਾ ਸੇਵਾ ਕਰਨੀ ਮਹਾਰਾਜ ਇਹ ਸਭ ਕੁਝ ਕੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾਪੈ ਤਰਕ ਸਹੀ ਹੈ ਜੇ ਬੰਦੇ ਦਾ ਕਰਮ ਕੀਤਾ ਹੀ ਦਰਗਾਹੇ ਜਾਣਾ ਹੈ ਫਿਰ ਆਪਾਂ ਕਰਮ ਕਰਾਂਗੇ ਚੰਗੇ ਫਿਰ ਗੁਰੂ ਘਰ ਕਦੇ ਵਾਸਤੇ ਆਉਣੇ ਪਾਤਸ਼ਾਹ ਨੇ ਇੱਕ ਵਚਨ ਕਿਹਾ ਕਹਿੰਦੇ ਕਾਜੀ ਸਾਹਿਬ ਸਿੱਖ ਵੀ ਸੁਣ ਰਹੇ ਸੀ ਕਹਿੰਦੇ ਕਾਜੀ ਸਾਹਿਬ ਮੋਹਰ ਚੁੱਕੀ ਪਾਤਸ਼ਾਹ ਨੇ ਜਦੋਂ ਹੁਕਮਨਾਮਾ ਲਿਖਦੇ ਸੀ ਉਹ ਹੁਕਮ ਤੇ ਮੋਹਰ ਲਾਉਂਦੇ ਸੀ ਉਹਦੇ ਸਾਹਮਣੇ ਕਰਕੇ ਪਾਤਸ਼ਾਹ ਨੇ ਕਿਹਾ ਕਾਜੀ ਅਲਾਉਦੀਨ ਕਾਜੀ ਸਾਹਿਬ ਇਹਦੇ ਅੱਖਰ ਪੜਿਓ ਜਰਾ ਕੀ ਲਿਖਿਆ ਕਾਜੀ ਨੇ ਬੜੀ ਗੌਰ ਨਾਲ ਵੇਖਿਆ ਕਹਿੰਦੇ ਮਹਾਰਾਜ ਥੋੜਾ ਮੇਰਾ ਵਿਰਧ ਸਰੀਰ ਹੈ ਨਜ਼ਰ ਵੀ ਘਟ ਹੈ ਪਰ ਨਾਲੇ ਗੱਲ ਇਹ ਐਵੇਂ ਮੋਹਰ ਦੇ ਅੱਖਰ ਜਿਹੜੇ ਨੇ ਉਹ ਪੁੱਠੇ ਲਿਖੇ ਹੋਏ ਨੇ ਮੋਹਰ ਦੇ ਉੱਤੇ ਮਹਾਰਾਜ ਪੁੱਠੇ ਅੱਖਰ ਪੜਨੇ ਔਖੇ ਨੇ ਮੋਹਰ ਦੇ ਉੱਪਰ ਜੋ ਕਰਿਆ ਹੋਇਆ ਹੈ ਉਹ ਪੁੱਠੇ ਪਾਸਿਓਂ ਕਰਿਆ ਹੋਇਆ ਹੈ ਮਹਾਰਾਜ ਇਹ ਪੜਨਾ ਔਖੇ ਨਹੀਂ ਪੜ ਹੋ ਰਿਹਾ ਪਾਤਸ਼ਾਹ ਨੇ ਕਿਹਾ ਗਵਰਨਰལ ਵਿਖੋ ਕਹਿੰਦਾ ਮਹਾਰਾਜ ਨਹੀਂ ਪੜ ਹੋ ਰੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸੇ ਵਕਤ ਪਿਆ ਹੋਇਆ ਕਾਗਜ਼ ਮੋਹਰ ਰੱਖ ਕੇ ਉਹ ਮੋਹਰ ਸਿਆਹੀ ਨਾਲ ਲਾ ਕੇ ਜਦੋਂ ਕਾਗਜ਼ ਤੇ ਲਾਈ ਕਹਿੰਦੇ ਹੁਣ ਪੜ ਹੁੰਦਾ ਕਹਿੰਦਾ ਜੀ ਹੁਣ ਤਾਂ ਪੜ ਹੁੰਦਾ ਦੇਖ ਤੇ ਫਤਿਹ ਲਿਖਿਆ ਮਹਾਰਾ ਹੁਣ ਤਾਂ ਪੜ ਹੁੰਦਾ ਹੁਣ ਤਾਂ ਦੇਖ ਤੇ ਫਤਿਹ ਲਿਖਿਆ ਸਿੱਧਾ ਪੜ ਹੁੰਦਾ ਕਹਿੰਦੇ ਮੋਹਰ ਦੇ ਅੱਖਰ ਮਹਾਰਾਜ ਪੁੱਠੇ ਹੁੰਦੇ ਨੇ ਤਾਂ ਨਹੀਂ ਪੜ ਹੁੰਦੇ ਪਾਤਸ਼ਾਹ ਨੇ ਕਿਹਾ ਜਿਵੇਂ ਮੋਹਰ ਕਾਗਜ਼ ਤੇ ਲੱਗੀ ਉਹਦੇ ਅੱਖਰ ਸਿੱਧੇ ਹੋ ਗਏ ਗੁਰੂ ਕੋਲ ਆਉਣ ਦਾ ਇਹ ਫਾਇਦਾ ਜਿਹੜੇ ਮੱਥੇ ਦੇ ਕਰਮ ਭਾਗ ਮਾੜੇ ਹੋਣ ਗੁਰੂ ਚਰਨਾਂ 'ਚ ਮੱਥਾ ਟੇਕਦਿਆਂ ਸਾਧ ਕਰਮ ਸਿੱਧੇ ਹੋ ਜਾਂਦੇ ਨੇ ਜਿਹਦੇ ਭਾਗ ਕਰਮ ਮਾੜੇ ਹੋਣ ਗੁਰੂ ਦੇ ਚਰਨਾਂ 'ਚ ਮੱਥਾ ਟੇਕਦਿਆਂ ਭਾਗ ਬਦਲ ਜਾਂਦੇ ਨੇ ਕਰਮ ਸਿੱਧੇ ਹੋ ਜਾਂਦੇ ਨੇ ਜਦੋਂ ਕੋਈ ਗੁਰੂ ਦੇ ਚਰਨਾਂ 'ਚ ਸੀਸ ਝੁਕਾਉਂਦੇ ਉਹਦੇ ਕਰਮ ਮਸਤਕ ਦੇ ਭਾਗ ਬਦਲ ਜਾਂਦੇ ਨੇ ਫਿਰ ਉਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ ਭਾਈ ਜਿਹੜਾ ਸੀਸ ਗੁਰੂ ਅੱਗੇ ਨਾ ਝੁਕੇ ਉਹ ਸਿਰ ਚੁੱਲ੍ਹੇ 'ਚ ਡਾ ਦੇਣਾ ਚਾਹੀਦਾ ਕਿਉਂ ਗੁਰੂ ਚਰਨਾਂ 'ਵਿ ਸੀਸ ਝੁਕਾਏ ਬਿਨਾ ਤੇਰੇ ਮੱਥੇ ਦੇ ਭਾਗ ਨਹੀਂ ਜਾਗਣੇ ਪਾਦਸ਼ਾਹ ਦੀ ਬਾਣੀ ਨੇ ਕਿਹਾ ਉੱਠ ਫਰੀਦਾ ਉਜੋ ਸਾਜ ਸਵੇਰੇ ਉੱਠ ਕੇ ਹੱਥ-ਮੂੰਹ ਧੋ ਇਸ਼ਨਾਨ ਕਰ ਤੇ ਫਿਰ ਕੀ ਕਰ ਅੰਦਰੋਂ ਚਿੱਤ ਜੋੜ ਕੇ ਮਸਤਕ ਝੁਕਾ ਰੱਬ ਦੇ ਅਗੇ ਸੀਸ ਝੁਕਾਓ ਸ੍ਰੱਬ ਦੇ ਤੇਰੇ ਕਰਮ ਬਦਲੋਗੇ ਪੜੋ ਓਠ ਫਰੀਦਾਉ ਜੋ ਸਾਜ ਸੁਬਾ ਨਵਾਜ ਗੁਜਾਰ ਜੋ ਸਿਰ ਸਾਈ ਨਾ ਨਵੇ ਸੋ ਸਿਰ ਕਪੂਤਾਰ ਅਗਲਾ ਸ਼ਲੋਕ ਪੜਿਓ ਕਤਰਮਾ ਜੋ ਸਿਰ ਸਾਈ ਨਾਨਵੇਂ ਸੋ ਸਿਰ ਕੀ ਜੈ ਕਾਏ ਕੁੰਨੇ ਹੀਠ ਜਲਾਈ ਐ ਬਲਣ ਸੰਦੇ ਥਾਏ ਜਿਹੜਾ ਸਿਰ ਤੇਰਾ ਗੁਰੂ ਅੱਗੇ ਨਾ ਝੁਕੇ ਉਹਨੂੰ ਚੱਲੇ ਵੇ ਡਾ ਦੇਣਾ ਚਾਹੀਦਾ ਭਾਈ ਸੀਸ ਝੁਕਾ ਹਰਦਾਸ ਕਰ ਤੇਰੇ ਕਰਮ ਬਦਲ ਜਾਣ ਪਰ ਗੁਰੂ ਦੇ ਚਰਨਾਂ ਸਿਰ ਝੁਕਾਣਾ ਵੇ ਤੇ ਕਪਟ ਲੈ ਕੇ ਨਾ ਆਈਂ ਜੇ ਦਿਲ ਵਿੱਚ ਕਪਟ ਹੈ ਨਾ ਫਿਰ ਸੇ ਝਕਉਣ ਦਾ ਕੋਈ ਫਾਇਦਾ ਨਹੀਂ ਜੇ ਗੁਰਦੁਆਰੇ ਕੇ ਕਮੀਆਂ ਹੀ ਵੇਖਣੀਆਂ ਲੰਗਰ ਚ ਵੀ ਆ ਵੀ ਠੀਕ ਨਹੀਂ ਆ ਵੀ ਠੀਕ ਨਹੀਂ ਆ ਵੀ ਠੀਕ ਨਹੀਂ ਫਿਰ ਨਹੀਂ ਕੁਝ ਵੀ ਮਿਲਣਾ ਇੱਥੇ ਕਮੀਆਂ ਔਗਣ ਵੇਖਣ ਵਾਸਤੇ ਨਹੀਂ ਆਈਦਾ ਇੱਥੇ ਹਿਰਦੇ ਨਾਲ ਪ੍ਰੇਮ ਪਿਆਰ ਭਾਵਨਾ ਨਾਲ ਆਈਦਾ ਹੈ ਸੰਗਤ ਵਿੱਚ ਆਈਏ ਸਾਧੂ ਕੋਲ ਆਈਏ ਗੁਰੂ ਕੋਲ ਆਈਏ ਉਦੋਂ ਸਿੱਖਾ ਦਿਲ ਵਿੱਚ ਕਪਟ ਲੈ ਕੇ ਨਹੀਂ ਫਿਰ ਤੇਰਾ ਸਿਰ ਝੁਕਾਇਆ ਪਰਵਾਣ ਜੇ ਦਿਲ ਵਿੱਚ ਕਪਟ ਹੋਇਆ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੁਚੇਤ ਕੀਤਾ ਕਹਿੰਦੇ ਫਿਰ ਕੋਈ ਫਾਇਦਾ ਨਹੀਂ ਹੋਣਾ ਸਿਰ ਝੁਕਾਏ ਦਾ ਮਹਾਰਾਜ ਕਿਉਂ ਉਹਨੂੰ ਫਿਰ ਮਹਾਰਾਜ ਬਚਨ ਕਹਿਣਗੇ ਕਹਿੰਦੇ ਸਿੰਮਲ ਰੁਖ ਸਰਾਏ ਰਾ ਅਤ ਦੀਰਗਤ ਮੁਚ ਓਏ ਜੇ ਆਵੇ ਆਸ ਕਰ ਜਾਇ ਨ ਰਸੈ ਕਿ ਤਫਲ ਫਿੱਕੇ ਫੁੱਲ ਬਕਬਕੇ ਕੰਮ ਨਾ ਆਵੇ ਪਤ ਮਿੱਠਤ ਨਹੀਂ ਵੀ ਨਾਨਕਾ ਗੁਣ ਚੰਗਿਆਈਆਂ ਤਤ ਅੱਗੇ ਲਿਖਿਆ ਸਬ ਕੋ ਨਿਵੇ ਆਪ ਕੋ ਪਰ ਕੋ ਨਿਵੇ ਨਾ ਕੋਏ ਧਰ ਤਰਾਜੂ ਤੋਲੀਏ ਨਿਵੇ ਸੋ ਗੋਰਾ ਹੋਏ ਅਪਰਧ ਦੀ ਦੂਣਾ ਨਿਵੇ ਜੋ ਹੰਤਾ ਮਰਦਾਏ ਸਿਸ ਨਮਾਇਆ ਕਿ ਆਥੀਏ ਜਾਂ ਰਿਦੈ ਕੋ ਸੁਧੇ ਜਾਏ ਹਿਰਦੇ ਵਿੱਚ ਕਪੜਾ ਫਿਰ ਸਿਰ ਝੁਕਾਉਣਾ ਦਾ ਕੋਈ ਫਾਇਦਾ ਸੀਸੇ ਤੁਕਾਈਂ ਦਿਲ ਵਿੱਚ ਕਬੜਾ ਨਾ ਹੋਵੇ ਤੇਰੇ ਮੱਥੇ ਦੇ ਭਾਗ ਬਦਲ ਜਾਣਗੇ ਜਿਵੇਂ ਮੋਹਰ ਦੇ ਅੱਖਰ ਕਾਗਜ਼ ਤੇ ਝੁਗਿਆ ਬਦਲ ਗਏ ਐਦਾਂ ਗੁਰੂ ਚਰਨਾਂ 'ਚ ਮਸਤਕ ਟੇਕਦੇਂ ਤੇਰੇ ਕਰਮ ਬਦਲ ਜਾਣਗੇ ਤੇਰੇ ਕਰਮ ਤਬਦੀਲ ਹੋ ਸਕਦੇ ਨੇ ਇਹ ਗੁਰੂ ਦੀ ਸੰਗਤ ਦੀ ਵਡਿਆਈ ਹੈ